Punjabi film industry 'ਚ ਹੁਣ ਐਂਟਰੀ ਮਾਰਨ ਜਾ ਰਹੇ ਨੇ ਇੱਕ ਬਹੁਤ ਹੀ ਟੈਲੈਂਟਡ ਸਿੰਗਰ, ਜਿਨ੍ਹਾਂ ਨੇ ਆਪਣੀ ਸ਼ੁਰੂਆਤ Yarr Anmulle ਤੋਂ ਕੀਤੀ, ਉਸ ਤੋਂ ਬਾਅਦ ਬੜੀ ਮਕਬੂਲੀਅਤ ਹਾਸਲ ਹੋਈ ਤੇ ਉਸ ਤੋਂ ਬਾਅਦ ਲੁੱਟਰ ਕੁੱਤੇ ਕੁੱਟਦੇ ਕੁੱਟਦੇ ਸਟਾਰ ਬਣ ਗਏ। ਮੈਂ ਗੱਲ ਕਰ ਰਿਹਾ ਜੀ sharry maan the. Welcome to Day and Night News.
Thank you ਜੀ, thank you.
ਭਾਜੀ, ਤੁਹਾਡੀ ਫਿਲਮ ਦੀ Oye Hoye pyar ho gya, ਉਹਦਾ ਅੱਜ ਮਿਊਜ਼ਿਕ ਲਾਂਚ ਹੈ, ਮਿਊਜ਼ਿਕ ਬਾਰੇ ਕੀ ਕਹਿਣਾ ਚਾਹੋਗੇ?
ਮਿਊਜ਼ਿਕ ਆਲਰੇਡੀ ਵੈਸੇ ਤਾਂ ਯੰਗਸਟਰਸ ਤੱਕ ਤਾਂ ਪਹੁੰਚ ਹੀ ਜਾਂਦਾ ਜੀ, ਕਿਉਂਕਿ ਆਲਰੇਡੀ ਸਾਰੇ ਸੁਣ ਰਹੇ ਨੇ। ਅੱਜ ਅਸੀਂ Chandigarh 'ਚ ਲਾਂਚ ਕੀਤਾ ਮਿਊਜ਼ਿਕ। ਸਾਰੇ ਗਾਣੇ ਬਹੁਤ ਵਧੀਆ ਨੇ, ਸਭ ਨੂੰ ਪਸੰਦ ਵੀ ਆ ਰਹੇ ਨੇ ਅਤੇ ਸਾਰੇ ਮੇਰੇ ਹੀ ਲਿਖੇ ਹੋਏ ਨੇ, ਮੇਰੇ ਹੀ ਗਾਏ ਨੇ, ਕੰਪੋਜ਼ ਕੀਤੇ ਨੇ। ਸੋ ਓਬਵੀਅਸਲੀ ਜਿਹੜੇ ਫੈਨਸ ਨੇ, ਪਲੱਸ ਇਹ ਥੋੜ੍ਹਾ ਜਿਹਾ ਮਿਊਜ਼ਿਕ ਇਹਦੇ 'ਚ ਡਿਫਰੈਂਟ ਇਸ ਕਰਕੇ ਹੈ ਕਿਉਂਕਿ ਫਿਲਮ ਦੇ ਮੁਤਾਬਿਕ ਹੈ ਸਾਰਾ ਮਿਊਜ਼ਿਕ ਅਤੇ ਥੋੜ੍ਹਾ ਰੋਮਾਂਟਿਕ ਜ਼ਿਆਦਾ ਅਤੇ ਬੀਟ ਵਾਲੇ ਗਾਣੇ ਜ਼ਿਆਦਾ ਨੇ।
ਅੱਛਾ ਸ਼ੈਰੀ ਜੀ, ਤੁਸੀਂ ਕਿਸ ਤਰ੍ਹਾਂ ਮਨ ਬਣਾਇਆ ਵੀ ਹੁਣ ਵੇਲਾ ਆ ਗਿਆ ਵੀ ਐਕਟਿੰਗ ਨੂੰ ਆਪਾਂ ਐਜ਼ ਅ ਕਰੀਅਰ we choose ਕਰੀਏ?
ਜੀ, ਫੈਨਸ ਹੀ ਕਰਵਾ ਦਿੰਦੇ ਜੀ ਸਾਰਾ ਕੁਛ। ਮੈਨੂੰ ਮੇਲਸ ਆਉਂਦੀਆਂ ਰਹਿੰਦੀਆਂ, ਮੈਸੇਜ ਆਉਂਦੇ ਰਹਿੰਦੇ ਨੇ। ਗਾਣੇ ਵੀ ਜਿਹੜੇ ਮੈਂ ਲਿਖਦਾ ਉਹ ਵੀ ਫੈਨਸ ਜਿਵੇਂ ਆਪਦੀਆਂ ਸਟੋਰੀਆਂ ਦੱਸਦੇ ਨੇ। ਸੋ ਫਿਲਮ ਦਾ ਵੀ ਇਸੇ ਕਰਕੇ ਕਰਨਾ ਸੀ ਕਿਉਂਕਿ ਮੇਰੇ ਫੈਨਸ ਮੈਨੂੰ ਦੇਖਣਾ ਚਾਹੁੰਦੇ ਸੀ। ਉਹ ਕਹਿੰਦੇ ਵੀ ਅਸੀਂ ਹੁਣ ਫਿਲਮ 'ਚ ਕਦੋਂ ਦੇਖਾਂਗੇ, ਕਿਉਂਕਿ Yarr Anmulle, ਆਟੇ ਦੀ ਚਿੜੀ, ਉਸ ਤੋਂ ਬਾਅਦ ਫਿਰ ਫਿਲਮਾਂ 'ਚ ਜਿਹੜੇ ਗਾਣੇ ਪੂਜਾ ਕਿਵੇਂ ਆ ਗਿਆ, ਫਿਰ ਸਾਨੂੰ ਗੁਲਾਬ, ਅੱਜ ਤਾਈਂ। ਸੋ ਉਹ ਕਹਿੰਦੇ ਵੀ ਹੁਣ ਗਾਣਿਆਂ ਤੋਂ ਬਾਅਦ ਅਸੀਂ ਫਿਲਮਾਂ 'ਚ ਵੀ ਤੁਹਾਨੂੰ ਦੇਖਣਾ ਚਾਹੁੰਦੇ ਹਾਂ। ਇਸ ਕਰਕੇ ਮੈਨੂੰ ਲੱਗਿਆ ਕਿ ਮੈਨੂੰ ਫਿਲਮ ਕਰਨੀ ਚਾਹੀਦੀ ਹੈ।
ਅੱਛਾ, ਜਿਸ ਤਰ੍ਹਾਂ ਤੁਹਾਡੇ ਫਿਲਮ ਦਾ ਜਿਹੜਾ ਟਾਈਟਲ ਹੈ Oye Hoye pyar ho gya, ਤੇ ਤੁਹਾਨੂੰ ਜ਼ਿੰਦਗੀ 'ਚ, ਅਸਲ ਜ਼ਿੰਦਗੀ 'ਚ ਕਦੇ ਪਿਆਰ ਹੋਇਆ ਕਿਸੇ ਨਾਲ?
ਬਿਨਾਂ ਪਿਆਰ ਤੋਂ ਤਾਂ ਕੁਛ ਵੀ ਨਹੀਂ ਹੋ ਸਕਦਾ ਜੀ। ਪਿਆਰ ਜ਼ਰੂਰੀ ਨਹੀਂ ਵੀ ਕਿਸੇ ਇੱਕ ਇੰਡੀਵਿਜੂਅਲ ਨਾਲ ਹੋਵੇ, ਤੁਸੀਂ ਆਪਦੇ ਕੰਮ ਨਾਲ ਪਿਆਰ ਕਰ ਸਕਦੇ ਹੋ, ਆਪਦੇ ਗਾਣਿਆਂ ਨਾਲ ਪਿਆਰ ਕਰ ਸਕਦੇ ਹੋ, ਆਪਦੀ ਗਾਇਕੀ ਨਾਲ ਕਰ ਸਕਦੇ ਹੋ। ਅਤੇ ਪਿਆਰ ਤਾਂ ਖੈਰ ਬਿਨਾਂ ਪਿਆਰ ਤੋਂ ਕੁਛ ਹੋ ਵੀ ਨਹੀਂ ਸਕਦਾ। ਸੋ ਇੱਦਾਂ ਦੇ ਤਾਂ ਪਿਆਰ ਬਹੁਤ ਹੋਏ ਨੇ ਅਤੇ ਫਿਲਮ ਨਾਲ ਵੀ ਸੱਚੀ ਬਹੁਤ ਪਿਆਰ ਹੋ ਗਿਆ ਕਿਉਂਕਿ ਬਹੁਤ ਮਿਹਨਤ ਨਾਲ ਅਸੀਂ ਬਣਾਈ ਹੈ ਅਤੇ ਬਹੁਤ ਸੋਹਣੀ ਫਿਲਮ ਬਣੀ ਹੈ।
ਅੱਛਾ ਸ਼ੈਰੀ ਜੀ, ਇਸ ਫਿਲਮ 'ਚ ਤੁਸੀਂ ਇੱਕ ਪੇਂਡੂ ਮੁੰਡੇ ਦਾ ਕਿਰਦਾਰ ਤੁਸੀਂ ਨਿਭਾ ਰਹੇ ਹੋ ਇਸ ਫਿਲਮ 'ਚ, ਤੇ ਜਿਸ ਤਰ੍ਹਾਂ ਆਪਾਂ ਟ੍ਰੇਲਰਸ 'ਚ ਵੀ ਦੇਖ ਸਕਦੇ ਹਾਂ ਵੀ ਜਦ ਲੋਕਾਂ ਨੂੰ ਪਤਾ ਲੱਗਦਾ ਵੀ ਤੁਹਾਨੂੰ ਪਿਆਰ ਹੋ ਜਾਂਦਾ, ਬੜਾ ਗਾਹ ਜਿਹਾ ਪੈਂਦਾ ਪਿੰਡ 'ਚ, ਤੇ ਅਸਲ 'ਚ ਵੀ ਪਿੰਡਾਂ 'ਚ ਇੱਦਾਂ ਹੀ ਹੁੰਦਾ ਵੀ ਜੇ ਕਿਸੇ ਨੂੰ ਪਤਾ ਲੱਗ ਗਿਆ ਵੀ ਫਲਾਣਾ ਗੁਆਂਢੀ ਦੇ ਮੁੰਡੇ ਨੂੰ ਪਿਆਰ ਹੋ ਗਿਆ, ਗੁਆਂਢੀ ਦੀ ਕੁੜੀ ਨੂੰ ਪਿਆਰ ਹੋ ਗਿਆ, ਬੜਾ ਗਾਹ ਜਿਹਾ ਪੈ ਜਾਂਦਾ। ਤੁਸੀਂ ਪਿੰਡ ਨਾਲ ਵੀ ਕਾਫੀ ਚਿਰ ਜੁੜੇ ਰਹੇ ਹੋ, ਕੀ ਸਮਝਦੇ ਹੋ?
ਪਿੰਡ ਦੀ ਤਾਂ ਗੱਲ ਬਾਅਦ ਦੀ ਹੈ, ਜੇ ਘਰੇ ਪਤਾ ਲੱਗ ਜੇ ਬੇਬੇ ਬਾਪੂ ਨੂੰ ਛਿੱਤਰ ਪਹਿਲਾਂ ਹੀ ਪੈ ਜਾਂਦੇ ਨੇ। ਸੋ ਇਸ ਕਰਕੇ ਉਹ ਗੱਲ ਤਾਂ ਸੱਚੀ ਹੈ ਕਿਉਂਕਿ ਪਿੰਡਾਂ 'ਚ ਤਾਂ ਹਜੇ ਵੀ ਉਹੀ ਮਾਹੌਲ ਹੈ। ਪਰ ਹੀਰ ਰਾਂਝਾ ਵੀ ਕਿੰਨੇ ਪੁਰਾਣੇ ਹੋਏ ਨੇ, ਸੋ ਸੱਸੀ ਪੁੰਨੂ, ਮਿਰਜ਼ਾ ਸਾਹਿਬਾ, ਸੋ ਪਿਆਰ ਤਾਂ ਪਹਿਲਾਂ ਤੋਂ ਹੀ ਚੱਲਿਆ ਆ ਰਿਹਾ। ਇਸ ਕਰਕੇ ਜਿਹਨੇ ਪਿਆਰ ਕਰਨਾ ਉਹਨੂੰ ਕੋਈ ਰੋਕ ਨਹੀਂ ਸਕਦਾ। ਇਹ ਤਾਂ ਜਿਹਨੂੰ ਰੱਬ ਨੇ ਮਿਲਾ ਤਾ ਉਹ ਆਪੇ ਹੀ ਮਿਲ ਜਾਂਦਾ। ਪਰ ਪਿੰਡਾਂ ਦੇ ਵਿੱਚ ਵਾਕਈ ਇਹ ਗੱਲ ਸੱਚੀ ਆ ਤੁਹਾਡੀ ਕਿ ਰੌਲਾ ਵੀ ਪੈ ਜਾਂਦਾ ਨਾਲ ਦੀ ਨਾਲ।
ਅੱਛਾ, ਫਿਲਮ ਸ਼ੂਟ ਕਰਨ ਦੇ ਦੌਰਾਨ ਕੋਈ ਇੰਟਰਸਟਿੰਗ ਇਨਸੀਡੈਂਟ ਹੋਇਆ ਹੋਵੇ, ਕੋਈ ਯਾਦਗਾਰੀ ਮੂਮੈਂਟ ਜਿਹੜਾ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ ਦਰਸ਼ਕਾਂ ਨਾਲ?
ਬੜੇ ਸਾਰੇ ਨੇ। ਮੇਰੇ ਖਿਆਲ ਅਸੀਂ ਦਸੰਬਰ 'ਚ ਫਿਲਮ ਥੋੜ੍ਹੀ ਜਿਹੀ ਦਸੰਬਰ 'ਚ ਸ਼ੂਟ ਕੀਤੀ ਸੀ ਅਤੇ ਬੜੀ ਹੈਰਾਨੀ ਦੀ ਗੱਲ ਹੈ ਕਿ -2 ਡਿਗਰੀ ਟੈਂਪਰੇਚਰ ਸੀ, ਕਿਉਂਕਿ ਥੋੜ੍ਹਾ ਜਿਹਾ ਹਾਜੀਪੁਰ ਜਿਹੜਾ ਉਹ ਪਹਾੜੀ ਏਰੀਆ। ਸੋ ਰਾਤ ਨੂੰ ਅਸੀਂ ਲਗਾਤਾਰ 3 ਦਿਨ ਸ਼ੂਟ ਕੀਤਾ ਇੱਕ ਗਾਣਾ ਅਤੇ ਦਿਨ 'ਚ ਅਸੀਂ ਸੌਂ ਜਾਂਦੇ ਸੀ, ਰਾਤ ਨੂੰ ਉਹ ਗਾਣਾ ਸ਼ੂਟ ਕਰਦੇ ਸੀ। ਸੋ ਕਦੇ ਕਦੇ ਸੋਚ ਕੇ ਬੜਾ ਅਜੀਬ ਲੱਗਦਾ ਕਿ ਯਾਰ ਰਾਤ ਨੂੰ ਵੈਸੇ ਜੇ ਅਸੀਂ ਜਾਣਾ ਹੋਵੇ ਤਾਂ ਬਾਹਰ ਇੰਨੀ ਠੰਡ 'ਚ ਤਾਂ ਬੜਾ ਔਖਾ ਲੱਗਦਾ, ਪਰ ਉਹ ਮਾਹੌਲ ਐਸਾ ਵਧੀਆ ਕ੍ਰੀਏਟ ਹੋਇਆ, ਸਾਰੇ ਜਾਣੇ ਉੱਥੇ ਰਾਣਾ ਬਾਈ, ਬਿੰਨੂ ਬਾਈ, ਯੋਗਰਾਜ ਜੀ, ਉਹ ਐਸਾ ਫਰੈਂਡਲੀ ਮਾਹੌਲ ਹੋਇਆ ਕਿ ਸਾਨੂੰ ਪਤਾ ਹੀ ਨਹੀਂ ਲੱਗਿਆ 3 ਦਿਨ ਸਾਡੇ ਕਿਵੇਂ ਨਿਕਲ ਗਏ।
ਜੀ, ਸਾਡੇ ਨਾਲ ਗੱਲ ਕਰਨ ਲਈ ਬਹੁਤ ਬਹੁਤ ਸ਼ੁਕਰੀਆ and all the very best for your film. Thank you.
Thank you ਜੀ, thank you.
ਇਹ ਸੀਗੇ ਸਾਡੇ ਨਾਲ sharry mann, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਉਹ ਇੱਕ ਪੇਂਡੂ ਮੁੰਡੇ ਦਾ ਜਿਹੜਾ ਕਿਰਦਾਰ ਨੇ ਉਸ ਫਿਲਮ 'ਚ ਨਿਭਾ ਰਹੇ ਨੇ ਤੇ ਆਪਣੇ ਲਿਰਿਕਸ ਤੇ ਗਾਣਿਆਂ ਰਾਹੀਂ ਤਾਂ ਸ਼ਹਿਰੀ ਲੋਕਾਂ ਦਾ ਦਿਲ ਜਿੱਤਦੇ ਆਏ ਨੇ, ਤੇ ਹੁਣ ਵੇਖਣਾ ਇਹ ਹੋਵੇਗਾ ਕਿ ਫਿਲਮ 'ਚ ਉਹਨਾਂ ਨੂੰ ਕਿਸ ਤਰ੍ਹਾਂ ਰਿਸਪੌਂਸ ਮਿਲਦਾ ਹੈ। ਕੈਮਰਾਮੈਨ ਕੁਲਜਿੰਦਰ ਸੂਦ ਦੇ ਨਾਲ Jaideep Mitra, Day and Night News, Chandigarh.
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ Follow ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।